ਉਹ ਬੱਲਿਆ, ਅੱਜ ਕੱਲ ਆਪਾਂ ਨੂੰ ਸੋਹਣੀਆਂ ਸੋਹਣੀਆਂ ਕੁੜੀਆਂ ਮੋੜਾਂ ਤੇ ਖਲੋ ਕੇ ਇਸ਼ਾਰੇ ਕਰਕੇ ਉਹ ਆਵਾਜ਼ਾਂ ਮਾਰ ਮਾਰ ਕੇ ਬੁਲਾਉਣਗੀਆਂ।
ਹੈਂ, ਉਹ ਕਿਉਂ?
ਕਿਉਂਕਿ ਹੁਣ ਆਪਾਂ ਟੈਂਪੂ ਪਾ ਲਿਆ ਏ। Bus stand, station.
ਉਹ ਜਾ ਭਰਾਵਾ।
ਨਾਰਾਇਣਗੜ੍ਹ, ਝਾਟੇ ਝਾਟੇ।
ਉਹ ਕੀ ਹਾਲ ਚਾਲ ਨੇ ਫਿਰ?
ਹੋਰ ਕੀ ਹਾਲ ਈ? ਠੀਕ ਹੈ?
ਆ ਕਰਾਈ।
ਕੀ ਦੱਸਾਂ ਯਾਰ, ਉਹ ਮੈਂ ਨਵਾਂ ਫੋਨ ਲਿਆਂਦਾ ਈ।
ਫਿਰ ਤਾਂ ਵਧਾਈਆਂ ਹੋਵੇ ਤੇ।
ਉਹ ਕਾਹਦੀਆਂ ਵਧਾਈਆਂ ਯਾਰ, ਚਾ ਚਾ ਤੇ ਮੈਂ ਫੇਸ ਲੌਕ ਲਾ ਬੈਠਾ ਈ।
ਅੱਛਾ।
ਤੇ ਹੁਣ ਮੇਰੇ ਭੂੰਡ ਲੜ ਗਿਆ ਈ, ਲੌਕ ਨਹੀਂ ਖੁੱਲਣ ਡਿਆ ਹੁਣ। ਲੋਕਾਂ ਦੇ ਅੱਧੇ ਰਿਸ਼ਤੇ ਤਾਂ ਬਾਬਿਆਂ ਨੇ ਇਹ ਕਹਿ ਕੇ ਖਤਮ ਕਰਤੇ ਕਿ ਤੇਰੇ ਆਪਣੇ ਨੇ ਤੇਰੇ ਤੇ ਕੁਝ ਕਰਾਇਆ। ਯਾਰ, ਮੈਨੂੰ ਆ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਨੂੰ ਟੀਵੀ ਤੇ ਹਿੰਦੁਸਤਾਨ ਤੇ ਪਾਕਿਸਤਾਨ ਦੀਆਂ ਫਿਲਮਾਂ ਕਿਉਂ ਵਿਖਾਉਂਦੇ ਆ? ਆਜ਼ਾਦ ਤੇ ਆਪਾਂ ਅੰਗਰੇਜ਼ਾਂ ਤੋਂ ਹੀ ਐਵੇਂ। ਅੱਜ ਜਿਹੜੇ ਮੈਨੂੰ ਵਿਹਲਾ ਵਿਹਲਾ ਕਹਿੰਦੇ ਸੀ ਨਾ, ਹੁਣ ਲੱਗ ਗਿਆ ਤੁਹਾਨੂੰ ਪਤਾ ਕਿ ਵਿਹਲੇ ਰਹਿਣਾ ਕੋਈ ਸੌਖਾ ਕੰਮ ਨਹੀਂ ਹੈ। ਸਾਰਾ ਦਿਨ ਲੱਕ ਆਕੜ ਜਾਂਦਾ ਲੰਮੇ ਪੈ ਪੈ। ਜਿਨ੍ਹਾਂ ਦੀਆਂ ਸ਼ਕਲਾਂ ਮਿਲਣ ਉਹ ਭੈਣ ਭਰਾ, ਤੇ ਜਿਨ੍ਹਾਂ ਦੇ ਸੁਭਾਅ ਮਿਲਣ ਉਹ ਪੱਕੇ ਦੋਸਤ, ਤੇ ਜਿਨ੍ਹਾਂ ਦੀ ਨਾ ਸ਼ਕਲ ਮਿਲੇ ਨਾ ਸੁਭਾਅ ਮਿਲੇ ਉਹ ਪਤੀ ਪਤਨੀ। ਲੈ ਵੀ ਆਪਣੇ ਪੰਜਾਬ 'ਚ ਜਦੋਂ ਕੁੜੀਆਂ ਦਾ ਵੀਜ਼ਾ ਹੁੰਦਾ ਨਾ, ਸਭ ਤੋਂ ਪਹਿਲਾਂ ਆਪਣੇ ਵਾਲ ਸਿੱਧੇ ਕਰਾਉਂਦੀਆਂ। ਹੱਸਦੇ ਰਿਹਾ ਕਰੋ ਪਤੰਦਰੋ, ਜ਼ਿੰਦਗੀ ਦਾ ਕੀ ਪਤਾ ਕਦੋਂ ਵਿਆਹ ਹੋ ਜੇ। ਅੱਜ ਕੱਲ ਤੇ ਭਰਾ ਬਾਰਾਂ ਬਾਰਾਂ ਸਾਲ ਦੇ ਬੱਚੇ ਪਿਆਰ 'ਚ ਧੋਖਾ ਖਾਈ ਬੈਠੇ ਆ। ਤੇ ਜਦੋਂ ਅਸੀਂ ਬਾਰਾਂ ਸਾਲ ਦੇ ਹੁੰਦੇ ਹਾਂ ਨਾ, ਰਸੋਈ 'ਚ ਲੁਕ ਲੁਕ ਕੇ ਖੰਡ ਖਾਂਦੇ ਹੁੰਦੇ ਹਾਂ, ਫੇਰ ਵੀ ਮੰਮੀ ਨੂੰ ਪਤਾ ਨਹੀਂ ਕਿੱਦਾਂ ਪਤਾ ਲੱਗ ਜਾਂਦਾ ਸੀ। ਚੰਗੀਆਂ ਮੋਰਾਂ ਸੇਕਦੀ ਹੁੰਦੀ ਸੀ।